ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬੀਤੇ ਦਿਨੀ ਚਿੱਟੇ ਸਮੇਤ ਫੜੀ ਗਈ ਮਹਿਲਾ ਕਾਂਸਟੇਬਲ, ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਈ ਸੀ, ਉਸ ਦਾ ਇੱਕ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ, ਜੋ ਕਿ ਫਰਾਰ ਸੀ, ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕਰਕੇ ਬਠਿੰਡੇ ਤੋਂ ਬਾਹਰੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਥਾਣਾ ਮੁਖੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਦਾ 7 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਮਾਨਯੋਗ ਅਦਾਲਤ ਨੇ ਉਸ ਦਾ 3 ਦਿਨਾਂ ਦਾ ਰਿਮਾਂਡ ਦਿੱਤਾ ਹੈ ਤੇ ਉਸ ਦੇ ਦੌਰਾਨ ਅਗਲੀ ਕਾਰਵਾਈ ਕਰਕੇ ਪੁੱਛਗਿੱਛ ਕੀਤੀ ਜਾਵੇਗੀ। ਆਓ ਆਪਾਂ ਜਾਣਦੇ ਹਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਬਾਈ ਜੀ, ਸਾਈਡ ਤੇ ਮਗਰੋਂ ਸਾਈਡ ਤੇ। ਭਾਜੀ, ਕਿਸ ਤਰ੍ਹਾਂ ਦਾ ਰਿਮਾਂਡ ਤੁਸੀਂ ਡਿਮਾਂਡ ਕੀਤੀ ਸੀ ਔਰ ਕਿੰਨਾ ਰਿਮਾਂਡ ਦਿੱਤਾ ਗਿਆ ਹੈ ਔਰ ਕਿਹਨੂੰ ਕੋਰਟ 'ਚ ਪੇਸ਼ ਕੀਤਾ ਹੈ?
ਅੱਜ ਬਲਵਿੰਦਰ ਜਿਹੜਾ ਸੋਨੂ ਹੈ, ਇਹਨੂੰ ਅਸੀਂ ਮਾਨਯੋਗ ਅਦਾਲਤ ਪੇਸ਼ ਕੀਤਾ ਸੀਗਾ। ਇਹਦੇ 'ਚ ਅਸੀਂ ਵੀ ਜੱਜ ਸਾਹਿਬ ਤੋਂ 7 ਦਿਨ ਦੀ ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕੀਤੀ ਸੀਗੀ, ਜਿਹੜਾ ਸਾਨੂੰ ਜੱਜ ਸਾਹਿਬ ਨੇ 3 ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ।
ਠੀਕ ਹੈ ਜੀ। ਹੁਣ ਤੱਕ ਪੁੱਛਗਿੱਛ ਬਾਈ ਜੀ ਕੀ ਸਾਹਮਣੇ ਆਇਆ? ਪਹਿਲਾਂ ਵੀ ਸੀ ਇਹ ਪੂਰੀ ਰਾਤ ਰਹੇ ਨੇ, ਪੁੱਛਗਿੱਛ ਕੁਝ ਐਂਗਲ ਸਾਹਮਣੇ ਆਏਗਾ?
ਇਹ ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਤੁਹਾਨੂੰ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਬਾਅਦ ਚ ਦੱਸਾਂਗੇ ਇਹਦੇ ਬਾਰੇ।
ਠੀਕ ਹੈ। ਅੱਛਾ, ਜਿਹੜੀ ਮਹਿਲਾ ਕਾਂਸਟੇਬਲ ਉਹਦਾ ਰਿਮਾਂਡ ਵੀ ਖਤਮ ਹੋ ਗਿਆ, 14 ਜੁਡੀਸ਼ਰੀ ਕਸਟਡੀ ਸੀ।
ਉਹ ਹਾਂਜੀ, ਉਹ ਜਿਹੜਾ ਹੈ ਵੀਸੀ ਰਾਹੀਂ ਹੁੰਦੀ ਹੈ, ਕੋਈ ਉਹਨਾਂ ਦਾ ਵੀਸੀ ਰਾਹੀਂ ਅੱਗੇ ਹੋ ਜਾਊਗਾ।
ਇਹਨਾਂ ਦੋਨਾਂ ਨੂੰ ਬਿਠਾ ਕੇ ਪੁੱਛਗਿੱਛ ਕੀਤੀ ਜਾਵੇਗੀ?
ਉਹ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਬਾਅਦ ਚ ਕਰਾਂਗੇ।
ਗ੍ਰਿਫਤਾਰ ਕਿਸ ਜਗ੍ਹਾ ਤੋਂ ਕੀਤਾ ਸਰ ਇਹ ਕੱਲ?
ਇਹ ਬਾਹਰੋਂ, ਬਠਿੰਡੇ ਤੋਂ ਬਾਹਰ ਗ੍ਰਿਫਤਾਰ ਕੀਤਾ ਅਸੀਂ ਤੇ ਅੱਜ ਇਹਨੂੰ ਮਾਨਯੋਗ ਅਦਾਲਤ।
ਮਹਿਲਾ ਕਾਂਸਟੇਬਲ ਨੂੰ ਦੁਬਾਰਾ ਲਿਆ ਸਕਦੇ ਆ ਪੁੱਛਗਿੱਛ ਵਾਸਤੇ?
ਨਹੀਂ ਨਹੀਂ, ਉਹਦੇ ਬਾਰੇ ਉਹਦੇ ਜੇ ਕੋਈ ਦੀ ਇਨਵੈਸਟੀਗੇਸ਼ਨ ਜਿਹੜੀ ਗੱਲ ਆਊਗੀ, ਉਹ ਤੋਂ ਬਾਅਦ ਉਹ
ਕੁਛ ਇਸ ਤਰ੍ਹਾਂ
ਸਰ, ਕੱਲ ਸ਼ਾਮ ਦਾ ਹਿਰਾਸਤ ਚ ਲਿੱਤਾ ਹੈਗਾ, ਕੁਝ ਆਇਆ ਸਾਹਮਣੇ ਕੁਝ?
ਡਿਸਾਈਡ ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਨੂੰ ਬਾਅਦ ਚ ਦੱਸਾਂਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ ਜੀ।